विश्वनाथ शिव शंभू मेरा। विश्वनाथ शिव शंभू मेरा, भक्तों का रखवाला, मेरा शंकर डमरू वाला, मेरा शिव जी भोला भाला, मेरा शंकर डमरू वाला, मेरा शिव जी भोला भाला, मेरा शंकर डमरू वाला, मेरा शिव जी भोला भाला, मेरा शंकर डमरू वाला, मेरा शिव जी भोला भाला, मेरा शंकर डमरू वाला, मेरा शिव जी भोला भाला, मेरा शंकर डमरू वाला, मेरा शिव जी भोला भाला। सर्प चंद्रमा गंग। ਜਿਹੜੇ ਜਿਹੜੇ ਸ਼ੰਕਰ ਮਹਾਰਾਜ ਨੂੰ ਮੰਨਦੇ, ਤਾੜੀ ਮਾਰੋ ਜ਼ਰਾ। हाथ जोड़ के बोली गवर्जा, हाथ जोड़ के बोली गवर्जा। तीनों लोक बसाए बस्ती में, तीनों लोक बसाए बस्ती में। आप बसे वीराने में जी, आप बसे वीराने में जी। राम भजो जी, राम भजो जी, शिव का वंदन किया करो जी, ओ शिव का वंदन किया करो जी, जी शिव का वंदन किया करो जी। ओम नमः शिवाय, ओम नमः शिवाय। हाथ जोड़ के बोली गवर्जा, हाथ जोड़ के बोली गवर्जा। तीनों लोक बसाए बस्ती में, वो तीनों लोक बसाए बस्ती में। आप बसे वीराने में जी, जी आप बसे वीराने में जी। शिव का वंदन किया करो जी, जी शिव का वंदन किया करो जी। ओ राम भजो जी, राम भजो जी, जी राम भजो जी, राम भजो जी। ओम नमः शिवाय, ओम नमः शिवाय। एक सुनो अंतर्यामी जी, एक सुनो अंतर्यामी जी, एक सुनो भोले स्वामी जी, ओ एक सुनो भोले स्वामी जी। मैं तो दासी जन्म जन्म की, ओ मैं तो दासी जन्म जन्म की, पार से धरती कर दी, पार से धरती कर दी। तुम्हें छोड़। ओम नमः शिवाय, ओम नमः शिवाय।
ਕਹਿੰਦੇ ਆਪਣੀ ਔਕਾਤ ਪਤਾ ਹੋਣੀ ਚਾਹੀਦੀ ਹੈ, ਕੀ ਹੈ ਉਹ ਮੇਰੀ ਔਕਾਤ। ਜ਼ੋਰਦਾਰ ਤਾੜੀ ਇਸ ਦਰਬਾਰ ਦੇ ਲਈ ਸਾਡੇ ਦਾਤੇ ਦੀ ਜ਼ੋਰਦਾਰ। ਮੇਰੇ ਮੁਰਸ਼ਿਦ ਕਾਲੀਨਾਥ ਜੀ, ਮੇਰੇ ਮੁਰਸ਼ਿਦ ਦਾਤਾ ਜੀ, ਮੈਂ ਨੌਕਰ ਸਾਈਂ ਜੀ ਦਾ, ਮੈਂ ਨੌਕਰ ਸਾਈਂ ਜੀ ਦਾ। ਪਿਛਲੇ ਕੁਝ ਸਮੇਂ ਤੋਂ ਪੰਜਾਬ ਦਾ ਹਾਲ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਹੈ, ਹੜ੍ਹ ਆਏ ਹੋਏ ਨੇ। ਕਈ ਪਰਿਵਾਰ ਐਸੇ ਆ ਜਿਹੜੇ ਘਰੋਂ ਬੇਘਰ ਹੋ ਗਏ। ਇਹਨਾਂ ਦਰਬਾਰਾਂ ਤੇ ਆ ਕੇ ਚੰਗੀ ਚੀਜ਼ ਮੰਗਣੀ ਚਾਹੀਦੀ ਹੈ। ਮੇਰੀ ਗੁਜ਼ਾਰਿਸ਼ ਸਿਰਫ ਇੰਨੀ ਕੁ ਹੈ ਕਿ ਜੇ ਸਾਨੂੰ ਮਾਲਕ ਨੇ ਚੰਗੀ ਜਗ੍ਹਾ ਰੱਖਿਆ ਹੋਇਆ ਹੈ, ਸਾਰਾ ਕੁਝ ਦਿੱਤਾ ਹੋਇਆ ਹੈ, ਤੇ ਸਰਬੱਤ ਦਾ ਭਲਾ ਮੰਗੀਏ। ਜਿਨ੍ਹਾਂ ਦੇ ਕੋਲ ਘਰ ਨਹੀਂ ਹੈਗੇ, ਉਹਨਾਂ ਲਈ ਅਰਦਾਸ ਕਰੀਏ ਮਾਤਾ ਰਾਣੀ ਦੇ ਚਰਨਾਂ 'ਚ, ਸਰਕਾਰਾਂ ਦੇ ਚਰਨਾਂ 'ਚ ਕਿ ਰੱਬਾ ਉਹਨਾਂ ਸਾਰੇ ਪਰਿਵਾਰਾਂ ਦਾ ਭਲਾ ਕਰੇ। ਮੈਂ ਚਾਹੁੰਦਾ ਇੱਕ ਵਾਰ ਜ਼ਰਾ ਜ਼ੋਰਦਾਰ ਤਾੜੀਆਂ ਆਪਣੇ ਪੰਜਾਬ ਲਈ ਮਾਰ ਦਿਓ ਜ਼ਰਾ, ਜ਼ੋਰਦਾਰ ਤਾੜੀਆਂ। ਜਿੱਥੇ ਕੋਈ ਨਹੀਂ ਖੜਦਾ, ਉੱਥੇ ਪੰਜਾਬੀ ਪੰਜਾਬੀ ਦੇ ਨਾਲ ਖੜਦੇ। ਕਈ ਸੂਰਮਿਆਂ ਸਰਦਾਰਾਂ ਦੀ, ਕਈ ਸੂਫੀ ਸੰਤ ਫਕੀਰਾਂ ਦੀ, ਇਹ ਧਰਤੀ ਆਸ਼ਿਕ ਲੋਕਾਂ ਦੀ, ਕਈ ਰਾਂਝੇ ਤੇ ਕਈ ਹੀਰਾਂ ਦੀ। ਮੈਂ ਜਦ ਦੁਨੀਆ ਤੋਂ ਜਾਵਾਂ, ਮੁੜ ਫੇਰ ਦੁਬਾਰਾ ਆਵਾਂ, ਮੈਂ ਜੋ ਵੀ ਜੂਨ ਹੰਢਾਵਾਂ। ਮੇਰਾ ਦੇਸ ਹੋਵੇ ਪੰਜਾਬ, ਮੇਰਾ ਦੇਸ ਹੋਵੇ ਪੰਜਾਬ ਜੀ, ਮੇਰਾ ਦੇਸ ਹੋਵੇ ਪੰਜਾਬ। ਪੰਜਾਬ ਵਰਗੀ ਸਟੇਟ ਹੋਰ ਕਿਤੇ ਵੀ ਨਹੀਂ ਹੈਗੀ। ਜ਼ੋਰਦਾਰ ਤਾੜੀਆਂ ਆਪਣੇ ਪੰਜਾਬ ਲਈ ਮਾਰੋ ਪਹਿਲਾਂ। ਹੁਣ ਜਿਹੜੇ ਜਿਹੜੇ ਸਰਕਾਰਾਂ ਦੇ ਇਸ ਦਰਬਾਰ ਦੇ ਨੌਕਰ ਆ, ਜਿਹੜੇ ਜਿਹੜੇ ਸੱਚੀ ਮੁੱਚੀ ਮੰਨਦੇ ਕਿ ਅਸੀਂ ਇਸ ਦਰਬਾਰ ਦੀ ਨੌਕਰੀ ਕਰਨੀ ਸਾਰੀ ਉਮਰ, ਉਹਨਾਂ ਨੇ ਮੇਰੇ ਨਾਲ ਕਹਿਣਾ, ਮੈਂ ਨੌਕਰ ਦਾਤਾ ਦਾ, ਨੌਕਰ ਦਾਤਾ ਦਾ, ਮੈਂ ਨੌਕਰ ਦਾਤਾ ਦਾ। ਮੇਰੇ ਮੁਰਸ਼ਦ ਕਾਲੀਨਾਥ ਦਾਤਾ, ਓ ਮੇਰੇ ਮੁਰਸ਼ਦ ਮੁਰਾਦ ਸ਼ਾਹ। ਹੁਣ ਤੁਸੀਂ ਇਹ ਦੇਖੋ, ਵਿਦੇਸ਼ ਤੋਂ ਸੰਗਤ ਆਉਂਦੀ ਹੈ ਦਰਬਾਰ ਤੇ, ਹਰ ਮੇਲੇ ਤੇ ਆਉਂਦੇ ਆ। ਇਸ ਦਰਬਾਰ ਦੇ ਨੌਕਰ ਆ, ਇੱਥੇ ਦੀ ਨੌਕਰੀ ਕਰਦੇ। ਮਹਿੰਦਰ ਭਾਜੀ ਹੋ ਗਏ, ਹੈਪੀ ਭਾਜੀ ਹੋ ਗਏ, ਦਲਜੀਤ ਭਾਜੀ ਹੋ ਗਏ। ਸੇਵਾ ਸੰਗਤ ਦੀ ਕਰਦਾ ਹਾਂ, ਮੈਂ ਨੌਕਰ ਇਸ ਦਰ ਦਾ ਹਾਂ, ਮੈਂ ਨੌਕਰ ਇਸ ਦਰ ਦਾ ਹਾਂ। ਸੇਵਾ ਸੰਗਤ ਦੀ ਕਰਦਾ ਹਾਂ, ਮੈਂ ਨੌਕਰ ਇਸ ਦਰ ਦਾ ਹਾਂ। ਕਹਿੰਦੇ ਹਰ ਸਾਲ ਬਾਹਰੋਂ ਆ ਜਾਂਦੇ ਆ, ਉਹ ਕਰਨ ਕੀ ਆਉਂਦੇ ਉੱਥੇ? ਹਰ ਸਾਲ ਬਾਹਰੋਂ ਆ ਜਾਂਦੇ ਆ, ਕਰਦੇ ਕੀ ਉੱਥੇ ਜਾ ਕੇ? ਤੇ ਮੁਰੀਦ ਕਹਿੰਦੇ, ਮੈਂ ਜਪਾਂ ਹਰ ਵੇਲੇ ਦਾਤਾ ਜੀ ਦਾ ਨਾਮ, ਮੈਂ ਜਪਾਂ ਹਰ ਵੇਲੇ ਦਾਤਾ ਜੀ ਦਾ ਨਾਮ, ਮੈਂ ਨੌਕਰ ਨਾਥਾਂ ਦਾ। ਮੇਰੇ ਮੁਰਸ਼ਦ ਕਾਲੀਨਾਥ ਜੀ, ਮੇਰੇ ਮੁਰਸ਼ਦ ਕਾਲੀਨਾਥ ਜੀ, ਮੈਂ ਨੌਕਰ ਨਾਥਾਂ ਦਾ।
ਇਹਦੇ ਦਰ ਦੇ ਗੁਲਾਮਾਂ ਦਾ ਗੁਲਾਮ ਹਾਂ, ਇਹਦੇ ਦਰ ਦੇ ਗੁਲਾਮਾਂ ਦਾ ਗੁਲਾਮ ਹਾਂ, ਲੋਕੀ ਖਾਸ ਕਹਿੰਦੇ ਮੈਨੂੰ, ਮੈਂ ਤੇ ਆਮ ਆਂ। ਇਹਦੇ ਦਰ ਦੇ ਗੁਲਾਮਾਂ ਦਾ ਗੁਲਾਮ, ਲੋਕੀ ਖਾਸ ਕਹਿੰਦੇ ਮੈਨੂੰ, ਮੈਂ ਤੇ ਆਮ ਆਂ। ਮੈਨੂੰ ਮਿਲ ਗਈ ਏ ਕਦਮਾਂ 'ਚ ਥਾਂ, ਮੈਨੂੰ ਮਿਲ ਗਈ ਏ ਕਦਮਾਂ 'ਚ ਥਾਂ। ਉਹ ਭਾਈ, ਜਿਹੜੇ ਜਿਹੜੇ ਨੌਕਰ ਆ ਮੇਰੇ ਨਾਲ ਕਹੋ ਤਾੜੀ ਮਾਰ ਕੇ, ਮੈਂ ਨੌਕਰ ਨਾਥਾਂ ਦਾ। ਮੇਰੇ ਮੁਰਸ਼ਦ ਕਾਲੀਨਾਥ ਜੀ, ਮੇਰੇ ਮੁਰਸ਼ਦ ਕਾਲੀਨਾਥ ਜੀ, ਮੈਂ ਨੌਕਰ ਨਾਥਾਂ ਦਾ। ਇਹ ਜਿਹੜੇ ਮੈਂ ਦੋ ਚਾਰ ਨਾਮ ਬੋਲੇ ਨੇ, ਇਹ ਉਹ ਨਾਮ ਬੋਲੇ ਆ ਜਿਹੜੇ ਇਸ ਦਰਬਾਰ ਦੀਆਂ ਕੰਧਾਂ ਨਾਲ ਵੀ ਪਿਆਰ ਕਰਦੇ, ਜਿਨ੍ਹਾਂ ਨੂੰ ਇਸ ਦਰਬਾਰ ਦੀ ਮਿੱਟੀ। ਇਹਦੇ ਦਰ ਦੇ ਗੁਲਾਮਾਂ ਦਾ ਗੁਲਾਮ ਹਾਂ, ਲੋਕੀ ਖਾਸ ਕਹਿੰਦੇ ਮੈਨੂੰ, ਮੈਂ ਤੇ ਆਮ ਆਂ। ਮੈਨੂੰ ਮਿਲ ਗਈ ਏ ਕਦਮਾਂ 'ਚ ਥਾਂ, ਮੈਨੂੰ ਮਿਲ ਗਈ ਏ ਕਦਮਾਂ 'ਚ ਥਾਂ। ਮਾਏ ਨੀ ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ ਨੀ ਮਾਂ, ਨੀ ਮਾਂ। ਸਿਰ ਤੇ ਕਲਗੀ ਉਹਦੇ ਪੈਰੀਂ ਝਾਂਜਰ, ਝਾਂਜਰ, ਤੇ ਉਹ ਚੋਗ ਚੁਗੇਂਦਾ ਆਇਆ। ਇੱਕ ਤੇ ਉਹਦੇ ਰੂਪ ਦੀ ਧੁੱਪ ਤਿਖੇਰੀ, ਦੂਜਾ ਮਹਿਕਾਂ ਦਾ ਤਿਰਹਾਇਆ ਨੀ ਮਾਂ, ਨੀ ਮਾਂ। ਤੀਜਾ ਉਹਦਾ ਰੰਗ ਗੁਲਾਬੀ, ਉਹ ਕਿਸੇ ਗੋਰੀ ਮਾਂ ਦਾ ਜਾਇਆ। ਧੀ ਨੇ ਮਾਂ ਨੂੰ ਕਿਹਾ ਕਿ ਮੈਂ ਇੱਕ ਗੁਰੂ ਬਣਾ ਲਿਆ, ਮੈਂ ਇੱਕ ਮੁਰਸ਼ਿਦ ਚੁਣ ਲਿਆ। ਤੇ ਮਾਂ ਸਿਫਤਾਂ ਸੁਣ ਕੇ ਕਹਿਣ ਲੱਗੀ, ਮੈਨੂੰ ਉਹਦਾ ਨਾਂ ਤਾਂ ਦੱਸ ਕੀ ਹੈ ਜਿਹਨੂੰ ਮੁਰਸ਼ਿਦ ਬਣਾਇਆ। ਹੁਣ ਧੀ ਆਪਣੀ ਮਾਂ ਨੂੰ ਆਪਣੇ ਗੁਰੂ ਦਾ ਨਾਂ ਦੱਸਣ ਲੱਗੀ, ਕਹਿੰਦੀ, ਮੈਂ ਮਾਏ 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 ਛੱਲਾ ਦਾਤਾ ਵਾਲਾ ਪਾ ਲਿਆ। ਮੈਂ ਛੱਲੇ ਉੱਤੇ ਨਾਂ, ਮੈਂ ਛੱਲੇ ਉੱਤੇ ਨਾਂ, ਛੱਲੇ ਉੱਤੇ ਨਾਂ ਕਾਲੀ ਨਾਥ ਦਾ ਲਿਖਾ ਲਿਆ। ਮਾਏ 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 ਛੱਲਾ ਦਾਤਾ ਵਾਲਾ ਪਾ ਲਿਆ। ਮੈਂ ਛੱਲੇ ਉੱਤੇ ਨਾਂ, ਮੈਂ ਛੱਲੇ ਉੱਤੇ ਨਾਂ, ਛੱਲੇ ਉੱਤੇ ਨਾਂ ਕਾਲੀ ਨਾਥ ਦਾ ਲਿਖਾ ਲਿਆ। ਮਾਏ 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 ਛੱਲਾ ਦਾਤਾ ਵਾਲਾ ਪਾ ਲਿਆ। ਜਿਨ੍ਹਾਂ ਜਿਨ੍ਹਾਂ ਨੇ ਛੱਲੇ ਪਾਏ ਹੋਏ ਸਰਕਾਰ ਦੇ ਨਾਮ ਦੇ, ਕਾਲੀਨਾਥ ਬਾਬਾ ਜੀ ਦੇ ਨਾਮ ਦੇ, ਜਿਨ੍ਹਾਂ ਨੇ ਛੱਲੇ ਮੁੰਦੀਆਂ ਪਾਈਆਂ, ਤਾੜੀ ਮਾਰ ਕੇ ਕਹੋ ਮੇਰੇ ਨਾਲ। ਮੈਂ ਮਾਏ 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 ਛੱਲਾ ਦਾਤਾ ਵਾਲਾ ਪਾ ਲਿਆ। ਮੇਰੇ ਨੱਕ ਵਿੱਚ ਨੱਥ ਮੇਰੇ ਮੁਰਸ਼ਦ ਦੀ, ਮੇਰੇ ਨੱਕ ਵਿੱਚ ਨੱਥ ਮੇਰੇ ਮੁਰਸ਼ਦ ਦੀ, ਮੇਰੇ ਨੱਕ ਵਿੱਚ ਨੱਥ ਮੇਰੇ ਮੁਰਸ਼ਦ, ਮੇਰੇ ਨੱਕ ਵਿੱਚ ਨੱਥ ਮੇਰੇ ਮੁਰਸ਼ਦ ਦੀ। ਸਿਰ ਵਿੱਚ ਹੈ ਸੁਹਾਗ ਸੰਦੂਰ ਕੁੜੇ, ਮੈਨੂੰ ਦਿਓ ਮੁਬਾਰਕਾਂ ਨੀ ਸਈਓ, ਮੈਨੂੰ ਦਿਓ ਮੁਬਾਰਕਾਂ ਨੀ ਸਈਓ, ਮੈਨੂੰ ਮਿਲ ਗਏ ਮੇਰੇ ਹੁਜ਼ੂਰ ਕੁੜੇ। ਮਾਏ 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 ਛੱਲਾ ਦਾਤਾ ਵਾਲਾ ਪਾ ਲਿਆ। ਮੈਂ ਦਾਤਾ ਵਾਲਾ ਪਾ ਲਿਆ, ਮੈਂ ਛੱਲਾ ਨਾਥਾਂ ਵਾਲਾ ਪਾ ਲਿਆ, ਮੈਂ ਛੱਲਾ ਨਾਥਾਂ ਵਾਲਾ ਪਾ ਲਿਆ, ਮੈਂ ਛੱਲਾ ਦਾਤਾ ਵਾਲਾ ਪਾ ਲਿਆ। ਓ।